ਪਾਕਿਸਤਾਨੀ ਕਾਰਵਾਈ ਕੀਤੀ ਹੈ ਕਿੰਨੇ ਬੰਤੇ ਕਿੰਨੇ ਪਤਾ ਮਾਯੋ ਪੰਜਾਬ ਸਰਕਾਰ ਵੱਲੋਂ ਮਾਯੋ ਦੇ ਡੀਜੀਪੀ ਸਾਹਿਬ ਦੇ ਹੁਕਮ ਅਨਸਾਰ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ 2 ਦੇ ਜਿਹੜੇ ਹੈਗੇ ਐ ਇੰਸਪੈਕਟਰ ਕਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਐ ਐ ਦੋ ਕੁਆਂਟਲ ਦੇ ਕ੍ਰੀਮ ਜਿਹੜੀ ਹੈਗੀ ਆ ਉਹ ਭੁੱਕੀ ਚੋਰਾ ਪੋਸਟ ਜਿਹੜਾ ਹੈਗਾ ਫੜਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਆ ਮੌਕੇ ਤੇ ਮੈਂ ਪੁੱਛ ਕੇ ਜਿਹੜੀ ਹੈਗੀ ਆ ਉਹਦੀ ਬਰੰਤਕੀ ਕੀਤੀ ਸੀਗੀ ਤੇ ਇਹ ਵਿਅਕਤੀ ਜਿਹੜਾ ਹੈਗਾ ਇੰਦਰਜੀਤ ਸਿੰਘ son of ਗੁਰਦੇਵ ਸਿੰਘ ਵਾਸੀ ਪਿੱਛੋਂ ਜਿਹੜਾ ਹੈਗਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਰਾਮਾਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਰਾਇਤੇ ਲੈ ਕੇ ਰਹਿ ਰਿਆ ਸੀਗਾ ਜਿਹਦੇ ਪਾਸੋਂ 8 ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਟ ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ 25-25 ਕਿਲੋ ਜੜੀ ਭੁੱਕੀ ਸੀਗੀ ਤੇ ਉਹ ਟੋਟਲ ਜਿਹੜੀ 200 ਕਿਲੋ ਭੁੱਕੀ ਜਿਹੜੀ ਹੈਗੀ ਹੈ ਬਰਾਮਦ ਹੋਈ ਹੈਗੀ ਹੈ ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਐਨਡੀਪੀਐਸ ਅਧੀਨ ਵੱਖ-ਵੱਖ ਧਰਾਵਾਂ ਦੇ ਵਿੱਚ ਐਫਆਈਆਰ ਲੌਂਚ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਸਰ ਕਿੱਥੋਂ ਬਰਾਮਦ ਕੀਤੀ ਹੈਗੀ ਇਹ ਵਿਅਕਤੀ ਪਹਿਲਾਂ ਕੰਮ ਕਰਦਾ ਸੀ ਕੀ ਕਰਦਾ ਹੈਗਾ ਸੀਗਾ ਕਿਵੇਂ ਸਪਲਾਈ ਹਾਏ ਵਿਅਕਤੀ ਜਿਹੜਾ ਹੈਗਾ ਮੁਰਲੇ ਪੁੱਛ ਕੇ ਸਾਹਮਣੇ ਆਇਆ ਵੀ ਇਹ ਜਿਹੜਾ ਹੈਗਾ ਵੀ ਪਹਿਲਾਂ ਵੀ ਥੋੜਾ ਕੰਮ ਕਰਦਾ ਸੀਗਾ ਇਹ ਟਰੱਕ ਡਰਾਈਵਰ ਸੀ ਬੇਸਿਕਲੀ ਤੇ ਇਹਨੇ ਹੁਣ ਜਿਹੜੀ ਹੈਗੀ ਐ ਇਹ ਦੇ ਕੋਲੋਂ ਇਹਦੇ ਮਕਾਨ ਦੇ ਵਿੱਚੋਂ ਜਿਹੜਾ ਹੈਗਾ ਕਮਰੇ ਦੇ ਵਿੱਚੋਂ ਰਹਿ ਸੀ ਉੱਥੋਂ ਜਿਹੜੀ ਹੈਗੀ ਐ ਇਹ ਪੂਕੀ ਜਿਹੜੀ ਸਾਕੀ ਸਾਰੀ ਬਰਬਤ ਹੋਈ ਸਰ ਕਿੱਥੋਂ ਆਂਦੀ ਸੀ ਕਿਤੇ ਸਪਲਾਈ ਤੋਂ ਮੈਸੀਨ ਦੀ ਗੁਜਾਂ ਸਕੀਤੀ ਜਾਂਦੀ ਹੈ ਇਹਨੇ ਦੱਸਿਆ ਵੀ ਇਹ ਮੁਰਲੇ ਤੌਰ ਤੇ ਇਹਨੇ ਦੱਸਿਆ ਵੀ ਰਾਜਸਥਾਨ ਤੋਂ ਇਹ ਪੂਕੀ ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜਾ ਹੈਗਾ ਮੱਖ ਮੱਖ ਜਿਹੜਾ ਹੈਗਾ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀਗੀ ਉਹ ਰੰਗਾਈ ਚੇਤੋਂ ਕੁਛ ਕਿਛ ਕਿਤੀ ਜਾ ਰਹੀ ਹੈ। ਪਹਿਲਾਂ ਇਸ ਦਾ ਵੀ ਮਾਮਲਾ ਕਰ ਲੈ ਕੇ ਇਸ ਦੇ ਤੇ ਪਰ ਇਹ ਜਿਹੜਾ ਹੈਗਾ ਹਲੇ ਦਾ ਰਿਕਾਰਡ ਚੈੱਕ ਨਹੀਂ ਕੀਤਾ ਹੈਗਾ ਤੇ ਇਹਦੇ ਤੇ ਵੈਸੇ ਐਫ ਆਈ ਆਰ ਜਿੰਨਾ ਤੱਕ ਮੈਨੂੰ ਜਾਣਕਾਰੀ ਹੈਗੀ ਹੈ ਮਡਲੀ ਤੇ ਇਹਦੇ ਤੇ ਕੋਈ ਐਫ ਆਈ ਆਰ ਹੈ ਨਹੀਂ ਫਿਰ ਵੀ ਇਹਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ